ਬਈ ਅੱਜ ਨੀਟਾ ਖਾਨ ਹੈ ਮੇਰੇ ਨਾਲ, ਮੇਰੇ ਪਿੰਡ ਦਾ, ਮੇਰਾ ਆੜੀ। ਸਟਾਰਟਿੰਗ 'ਚ ਮੇਰੇ ਨਾਲ ਵੀਡੀਓ ਬਣਾਇਆ ਕਰਦਾ ਅੱਜ ਤੋਂ 8 ਸਾਲ ਪਹਿਲਾਂ। ਇਹਨੇ ਛੱਡਤਾ ਸੀ।
ਮੈਂ ਛੱਡਤਾ ਸੀ।
ਕਿਉਂਕਿ ਇਹ ਪਿੰਡ ਦੇ ਪਿੰਡ ਵਾਲੇ ਲੋਕਾਂ ਦੀਆਂ ਗੱਲਾਂ 'ਚ ਆ ਗਿਆ ਸੀ, ਹਨਾ?
2016-17 ਵਿੱਚ ਮੈਂ ਛੱਡਤਾ ਸੀ। ਇਹ ਬਾਈ ਇਕੱਲਾ ਲੱਗਿਆ ਰਿਹਾ ਘਰੇ।
ਹਾਂ, ਕਿਉਂਕਿ ਯਾਰ ਦੇਖੋ, ਤੁਸੀਂ ਕੁਝ ਕਰੋਗੇ ਅਲੱਗ ਦੁਨੀਆ ਤੋਂ, ਲੋਕ ਤੁਹਾਨੂੰ ਬੋਲਣਗੇ ਹੀ, ਗਾਲਾਂ ਕਰਨਗੇ।
ਬਾਈ ਲੋਕ ਕਿਹਾ ਕਰਨ, ਇਹ ਤਾਂ ਬਾਈ ਕੈਮਰੇ ਨਾਲ ਗੱਲਾਂ ਕਰਦਾ ਹੈ, ਇਹਦੇ ਘਰੇ ਪਹੁੰਚਿਆ ਕਰਨ, ਇਹਦੀ ਮੰਮੀ ਨੂੰ ਬੋਲਿਆ ਕਰ।
ਮੇਰੀ ਮੰਮੀ ਨਾ ਦੋ ਚਾਰ ਵਾਰੀ ਚੱਕਰ ਖਾ ਕੇ ਡਿੱਗੀ ਸੀ, ਪੇਸ਼ੈਂਟ ਹੈ, ਪਰ ਮੈਂ ਪਰਵਾਹ ਨਹੀਂ ਕੀਤੀ ਯਾਰ ਕਿਸੇ ਦੀ, ਮੈਨੂੰ ਖੁਦ ਤੇ ਯਕੀਨ ਸੀ, ਬਲੀਵ ਸੀ।
ਅੱਜ ਇਹ ਬਾਈ ਐ ਮੰਨ ਕੇ ਚੱਲੋ ਵੀ 37-38 ਕੰਟਰੀਆਂ ਘੁੰਮਿਆ, ਮੈਂ ਤਾਂ ਨਹੀਂ ਛੇਤੀ ਮੰਨਦਾ ਵੀ ਕੋਈ 25-30 ਕਿੱਲੇ ਵਾਲਾ ਬੰਦਾ ਵੀ ਇੰਨੀ ਕੰਟਰੀਆਂ ਘੁੰਮਿਆ ਹੋਊਗਾ, ਜਿੰਨੀਆਂ ਕੰਟਰੀ ਇਹ ਘੁੰਮਿਆ ਆ।
ਮੈਂ ਘੁੰਮਦਾ ਹੀ ਆ, ਉਰੇ ਆ ਕੇ ਵੀ ਘੁੰਮਦਾ ਹੀ ਆ।
ਉਰੇ ਆ ਕੇ ਵੀ ਘੁੰਮਦਾ, ਉਰੇ ਆ ਕੇ ਹੀ ਵੀਡੀਓ ਬਣਾਉਂਦਾ, ਵੀਡੀਓ ਪਾਉਂਦਾ ਹੈ।
ਉਰੇ ਤਾਂ ਨਹੀਂ ਮੈਂ ਮਤਲਬ ਸਨੈਪ ਸਨੂਪ ਚੈਟ ਪਾ ਦਿੰਦੇ ਆ। ਹਾਂ। ਹਨਾ, ਉਦਾਂ ਤਾਂ ਨਹੀਂ ਪਾਉਂਦੇ। ਫੇਸਬੁੱਕ ਤੇ ਵੀ ਘੱਟ ਹੀ ਪਾਉਂਦਾ।
ਅੱਛਾ, ਜ਼ਿਆਦਾਤਰ ਤਾਂ ਬਾਹਰ ਦੀਆਂ ਚੱਲਦੀਆਂ ਨੇ।
ਜ਼ਿਆਦਾ YouTube ਤੇ ਹੀ ਪਾਉਂਦੇ ਆ।
ਚੀਨ, ਜਾਪਾਨ, ਟੋਕੀਓ, ਕੈਨੇਡਾ, ਅਮਰੀਕਾ।
ਹਾਂ, ਕੈਨੇਡਾ, ਅਮਰੀਕਾ ਜਾਵਾਂਗੇ ਹੁਣ ਆਪਾਂ।
ਹਾਂ।
ਇਹ ਬੰਦੇ ਨੂੰ ਸਪੋਰਟ ਕਰੋ ਯਾਰ।
ਸਪੋਰਟ ਕਰੋ।
ਹਾਂ, ਮੈਂ ਇਹਨੂੰ ਕਿਹਾ ਮੈਂ ਤੂੰ ਟੈਨਸ਼ਨ ਨਾ ਲਿਆ ਕਰ, ਤੂੰ ਦੁਬਾਰੇ ਕਰ।
ਹਾਂ, ਇੱਕ ਇਹ ਬਾਈ ਨੇ ਹੀ ਮੈਨੂੰ ਕਿਹਾ ਵੀਡੀਓ ਪਾਉਣ ਨੂੰ, ਕਹਿੰਦਾ ਤੂੰ ਡੇਲੀ ਵੀਡੀਓ ਪਾਇਆ ਕਰ।
ਹਾਂ।
ਤੈਨੂੰ ਬੋਲਣਾ ਆਵੇ ਨਾ ਆਵੇ, ਫੇਸ ਅੱਗੇ ਕਰਕੇ ਜੋ ਮਰਜ਼ੀ ਬੋਲ ਕੇ ਪਾ ਦਿਆ ਕਰ, ਚੱਕਰ ਨਾ ਮੰਨ, ਲੋਕਾਂ ਦੀ ਟੈਨਸ਼ਨ ਨਾ ਲੈ, ਲੋਕ ਤਾਂ ਬੋਲਦੇ ਨੇ, ਲੋਕਾਂ ਦਾ ਕੰਮ ਤਾਂ ਬੋਲਣਾ ਹੈ। ਉਹਨਾਂ ਨੂੰ ਆਪਣਾ ਕੰਮ ਕਰਨ ਦੇ, ਤੂੰ ਆਪਦਾ ਕੰਮ ਕਰੀ ਚੱਲ।
ਬਸ।
ਠੀਕ ਹੈ, ਕਿਸੇ ਦੇ ਜ਼ਿਆਦਾ ਕਮੈਂਟ ਪੜ੍ਹਨ ਦੀ ਲੋੜ ਨਹੀਂ, ਟੈਨਸ਼ਨ ਲੈਣ ਦੀ ਲੋੜ ਨਹੀਂ। ਜੋ ਤੇਰਾ ਚਿੱਤ ਕਰੇ, ਜੋ ਤੈਨੂੰ ਕੰਟੈਂਟ ਵਧੀਆ ਲੱਗੇ ਤੇ ਉਹ ਵੀਡੀਓ ਪਾ।
ਇੱਕ ਨਾ ਪਹਿਲਾਂ ਪਹਿਲਾਂ ਹੁੰਦਾ ਜਦੋਂ ਲੋਕ ਗਾਲਾਂ ਕੱਢਦੇ ਆ ਜਾਂ ਲੱਤਾਂ ਖਿੱਚਦੇ ਆ ਵੀ ਤੂੰ, ਤੇਰੇ ਤੋਂ ਨਹੀਂ ਹੋਣਾ।
ਹਾਂ।
ਉਹ ਚੀਜ਼ ਨੂੰ ਨਾ ਥੋੜਾ ਪੋਜ਼ਿਟਿਵਿਟੀ ਚ ਲਿਆ ਕਰ ਵੀ ਸਾਲਾ ਕਰਨਾ ਹੀ ਹੈ ਹੁਣ।
ਠੀਕ ਹੈ।
ਹੈਂ? ਉਹਨੂੰ ਜੇ ਤੂੰ ਨੈਗੇਟਿਵ ਵੇ ਚ ਲਏਗਾ ਨਾ, ਇਹਨੇ ਗਾਲ ਕੱਢਤੀ ਯਾਰ, ਉਹ ਨਹੀਂ ਹੋਣਾ, ਡਿਪਰੈਸ ਨਹੀਂ ਹੋਣਾ, ਲੋ ਫੀਲ ਨਹੀਂ ਕਰਨਾ।
ਡਿਪਰੈਸ਼ਨ 'ਚ ਨਹੀਂ
ਹਾਂ।
ਲੋਕਾਂ ਦਾ ਤਾਂ ਕੰਮ ਹੈ ਯਾਰ ਕਹਿਣਾ, ਬੋਲਣਾ, ਇਹਨੂੰ ਬੋਲਣ ਦਿਓ, ਕਿਸੇ ਦੀ ਟੈਨਸ਼ਨ ਨਾ ਲਓ। ਜਿਹੜਾ ਵੀ ਬੰਦਾ ਵੀਡੀਓ ਬਣਾਉਣਾ ਚਾਹੁੰਦਾ ਬਣਾਇਆ ਕਰੇ, ਮੋਬਾਈਲ ਕੱਢੇ, ਲਾਵੇ ਆਪਦਾ, ਜੋ ਚਿੱਤ ਕਰਿਆ ਵੀਡੀਓ ਬਣਾ ਕੇ ਪਾ ਦਿਓ, ਕਿਸੇ ਦੀ ਜਮਾ ਟੈਨਸ਼ਨ ਨਾ ਲਓ। ਕਿਉਂ ਬਾਈ? ਅੱਜ ਇਹ ਬਾਈ ਜੇ ਟੈਨਸ਼ਨ ਲੈਂਦਾ, ਅੱਜ ਐਂ ਲਾ ਲਓ ਵੀ ਇੰਨੀਆਂ ਕੰਟਰੀਆਂ ਕਦੇ ਨਾ ਘੁੰਮਦਾ, ਜੇ ਲੋਕਾਂ ਦੀ ਟੈਨਸ਼ਨ ਲੈਂਦਾ। ਲੋਕਾਂ ਦੀ ਤਾਂ ਜਮਾ ਟੈਨਸ਼ਨ ਨਾ ਲਓ, ਲੋਕਾਂ ਦਾ ਕੰਮ ਤਾਂ ਬੋਲਣਾ ਹੈ।
ਗੱਲ ਇਕੱਲੇ ਇਹਦੇ ਵੀਡੀਓ ਬਣਾਉਣ ਦਾ ਵੀ ਨਹੀਂ, ਤੁਸੀਂ ਕੋਈ ਵੀ ਕੰਮ ਕਰ ਰਹੇ ਹੋ, ਕੋਈ ਪਿੰਡ ਛੋਟਾ ਮੋਟਾ ਕੰਮ ਹੈ ਤੁਹਾਡਾ।
ਹਾਂ।
ਵੈਸੇ ਕੰਮ ਛੋਟਾ ਮੋਟਾ ਨਹੀਂ ਹੁੰਦਾ।
ਜਿਵੇਂ ਚੱਲ
ਕੰਮ ਵੈਸੇ ਕੋਈ ਵੀ ਚੀਜ਼ ਛੋਟੀ ਮੋਟੀ ਨਹੀਂ ਹੁੰਦੀ, ਸੋਚ ਹੁੰਦੀ ਹੈ।
ਜਿਵੇਂ ਮੈਂ ਆਪਣੇ ਭੱਠੇ ਦੀਆਂ ਵੀਡੀਓ ਪਾਉਣਾ,
ਹੁਣ ਕਾਫੀ ਆਪਣੇ ਉਰੇ ਵਧੀਆ ਉਹ ਫੂਡ ਸਟਾਲਾਂ ਲਾਉਂਦੇ ਆ, ਹਨਾ? ਉਹ ਕੰਮ ਬਹੁਤ ਵੱਡਾ ਹੈ, ਕਿਉਂਕਿ ਹੱਥੀਂ ਕਿਰਤ ਹੈ ਯਾਰ, ਹਨਾ? ਬਾਬੇ ਨਾਨਕ ਨੇ ਕੀ ਸਿਖਾਇਆ? ਕਿਰਤ ਕਰੋ, ਵੰਡ ਛਕੋ, ਹਨਾ? ਤਾਂ ਕਿਰਤ ਤਾਂ ਛੋਟੀ ਵੱਡੀ ਹੋ ਹੀ ਨਹੀਂ ਸਕਦੀ ਯਾਰ। ਤੁਹਾਡਾ ਕਰਮ ਨੇ ਹੀ ਤੁਹਾਨੂੰ ਖਾਣਾ ਹੈ ਤੁਸੀਂ, ਹਨਾ? ਨਾ ਲੋਕਾਂ ਨੇ ਤੁਹਾਨੂੰ ਖਾਣ ਦੇਣਾ।
ਜਿਹੜਾ ਨਾ ਆਪਦਾ ਕੰਮਕਾਰ ਕਰਦੇ ਹੋ, ਉਹਦੇ ਬੇਸ ਤੇ ਵੀਡੀਓ ਪਾਇਆ ਕਰੋ, ਕਿਉਂਕਿ ਊਂ ਤਾਂ ਨਵੇਂ ਨਵੇਂ ਕੰਟੈਕਟ ਮਿਲਦੇ ਨਹੀਂ, ਆਪਦੇ ਕੰਮ ਦੀ ਜਾਣਕਾਰੀ ਹੀ ਲੋਕਾਂ ਨੂੰ ਦਿਓ। ਕਿਉਂ ਬਾਈ?
ਹਾਂ, ਜੇ ਕੰਟੈਂਟ ਨਹੀਂ ਕਿਹਾ ਜਾਂਦਾ ਨਾ, ਫਿਰ ਸਮੱਗਰੀ ਕਹਿ ਦਿਆ ਕਰ।
ਸਮੱਗਰੀ।
ਪੰਜਾਬੀ ਚ ਸਮੱਗਰੀ ਕਹਿੰਦੇ ਆ।
ਓਕੇ, ਓਕੇ, ਕਈ ਵਾਰ ਮੇਰੇ ਗੇਅਰ ਅੜ ਜਾਂਦਾ ਇਹ ਵੀ।
ਹਾਂ, ਵੈਸੇ ਇਹ ਪੰਜਾਬੀ ਦਾ ਸ਼ਬਦ ਗਾਇਬ ਨਹੀਂ ਹੋ ਗਿਆ, ਸਮੱਗਰੀ?
ਸਮੱਗਰੀ, ਹਾਂ। ਧੰਨਵਾਦ ਜੀ।
ਧੰਨਵਾਦ ਨਹੀਂ ਕਿਹਾ ਕਰਦੇ ਆਪਦੇ ਲੋਕਾਂ ਨੂੰ।
ਹਾਂ।
ਫਿਰ ਵੀ ਚਲੋ ਕਹਿ ਦੇਣਾ thank you.
Thank you, thank you, thank you, thank you.